ਦੋ ਬੱਚੇ ਨੇ ਮਗਰ।
ਬੱਚੇ ਦੋ ਨੇ ਮਗਰ।
45,000 ਰੁਪਏ ਮੁੱਲ ਕਰਿਆ ਬਈ।
ਝੋਲਾ ਪਾ ਦੇ।
ਕੋਈ ਥਾਂ ਸੁਣਤਾ ਨਹੀਂ ਉਹਨੂੰ।
ਸੁਣ ਲਾ ਮਾੜੀ ਜਿਹੀ ਗੱਲ। ਮੈਂ ਤਾਂ ਬਣਾਉਣੀ
ਲਓ ਜੀ, ਕਿੱਧਰ ਹੈ ਬਾਈ? ਆਹੀ ਹੈ।
ਅਲਾ ਬੱਕਰੀ ਦਾ ਦੇਖ ਮੜ।
ਨਹੀਂ, ਅਸੀਂ ਸਾਈ ਦਵਾਂਗੇ ਫਿਰ।
ਆ ਬੱਕਰੀ ਦਾ ਦੀ।
ਸਾਰੀਆਂ ਗੱਲਾਂ ਛੱਡ।
ਦੇਖੀ ਬਾਈ।
28,000 ਦੀ ਬੱਕਰੀ।
ਕੋਈ ਗੱਲ ਨੀ, ਕੋਈ ਗੱਲ ਨੀ, ਭਾਈ ਸਾਡੀ ਪਰ ਸਾਡੀ ਸਰਪੰਚਾ ਪਰ ਹਟ।
28000 ਦੇ ਦੇ, ਤੂੰ ਬੱਕਰੀਆਂ ਵਾਲਾ ਹੀ ਹੈ। ਤੂੰ ਵੀ ਬੱਕਰੀਆਂ ਵਾਲਾ
ਯਾਰ ਮੈਂ ਤਾਂ ਬੱਕਰੀਆਂ ਵਾਲੀ ਆ, ਇਹ ਤਾਂ ਹੁਣ ਪੁੱਗਦੇ ਦਾ ਸੌਦਾ ਹੈ।
ਕਹਿੰਦਾ ਕੀ ਕੀ ਕਹਿੰਦਾ?
ਹੈ।
ਕੀ ਕਹਿੰਦਾ?
28,000 ਰੁਪਇਆ ਕਿਹਾ।
ਤੂੰ ਉਠਾਈ ਗਿਆ ਹੈ?
ਨਹੀਂ, ਇਹਨੇ ਕਿਹਾ 45,000 ਮੰਗਦਾ ਮੈਂ ਤਾਂ।
ਮੈਂ ਕਿਹਾ।
ਚੇ ਭਾਵੇਂ ਤੂੰ ਲੱਖ ਮੰਗ ਯਾਰ, ਅਗਲੇ ਨਾਲ ਦੇ ਭੁਗਤਾ ਲਾਉਣਾ ਹੈ।
ਹਾਂ, ਠੀਕ ਆ। ਉਹ ਚਾਹੇ 10 ਰੁਪਏ ਕਹੋ ਜੀ, ਕੋਈ ਚੱਕਰ ਨਹੀਂ।
ਹਾਂ, ਤੈਨੂੰ ਗੁੱਸਾ ਕਰਦਾ ਨੀ ਕੋਈ?
ਨਹੀਂ, ਕੋਈ ਗੁੱਸਾ ਨਹੀਂ, 5 ਰੁਪਏ ਕਹਿਣ ਚਾਹੇ।
ਹਾਂ, ਫਿਰ ਉਹਨੇ ਭੁਗਤੀ ਲੈਣੀ ਹੈ।
ਹਾਂਜੀ।
ਜੇ ਤੂੰ ਮੰਗਦਾ ਲੱਖ ਮੰਗ ਲੈ, ਤੇਰਾ ਧਨ ਹੈ।
ਹਾਂਜੀ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋ ਰਿਹਾ।
ਉਹਦੇ ਰੁਪਈਏ ਉਹਦੇ ਲਵੇ ਨੇ, ਤੇਰੀ ਬੱਕਰੀ ਤੇਰੇ ਲਵੇ ਹੈ। ਅਰੇ ਉੱਤਾ।
ਇਧਰੋਂ ਧੁੱਪ ਪੈਂਦੀ ਆ।
ਜਵਾਨ ਹੈ ਜੀ ਦਾ।
ਉੱਥੇ ਨੂੰ ਹੋ ਜਾਓ ਤੁਸੀਂ।
ਚਾਚਾ ਵੀਡੀਓ ਬਣਾ,
ਤੁਸੀਂ ਬਣਾਓ ਵੀਡੀਓ ਭਾਈ, ਵੀਡੀਓ ਬਣਾ ਕੇ ਮੈਂ ਚੱਲ ਕੰਮ ਚੱਲੂ।
ਵੀਡੀਓ ਬਣਾਓ।
ਆ ਦੂਜਾ ਬੱਚਾ ਨਾ ਵਿੱਚ ਤੇ ਕੋਈ ਥੱਲੇ।
ਕਹਾਂ ਨੂੰ ਕਰਦੇ
ਕਰ ਕੁਛ ਬਈ।
ਕਰਨਾ ਕੀ ਯਾਰ ਹੁਣ ਇਹਦਾ ਯਾਰ 45,000 ਮੰਗ ਲਿਆ।
ਹਾਂ,
ਹੋਰ ਤਾਂ ਮਾੜਾ ਮੋਟੇ ਮਾੜੇ
ਹੈ
ਕੈਮਰਾ ਜਿਹਾ ਕਿੱਥੇ ਆ?
ਮੋਟੇ ਹੋਰ ਪਾ ਕੇ ਦੇਖ ਲੈ ਜੀ।
28.5 ਦੀ ਦੇਵੋਗੇ ਜੀ?
ਆ ਖੜਾ ਮਗਰ।
ਇੱਧਰ ਕਰ ਉਹਨੂੰ।
ਭਾਈ ਬੱਚਾ ਚੱਕ ਲੈ ਮਾੜਾ ਜਿਹਾ, ਦਿਖਾ ਦਿਓ ਮਾੜਾ ਜਿਹਾ ਨਾਲੇ ਬੱਚਾ ਵੀ।
ਬੱਚੇ ਚੱਕ ਲਓ, ਦੋਹੇ ਚੱਕ ਲਓ।
ਦੋਨੇ ਚੱਕ ਲੈ ਜਾਂਦੇ।
ਉਹ ਪਰੇ ਫਿਰਦਾ ਬੱਚਾ ਮਗਰ।
ਹਾਂ।
ਬਾਈ 28.5 ਦੀ ਦੇ ਦੇ।
ਨਹੀਂ ਜੀ, ਨਹੀਂ ਨਹੀਂ।
ਹੋਰ
28 ਵਾਲੇ 28 ਦੇ ਦੇ।
ਲਓ ਜੀ, ਆਹ ਬੱਕਰੀ ਦਾ ਸੌਦਾ ਹੋ ਰਿਹਾ।
ਚੱਕ ਲੈ ਵੀਰੇ ਤਾਂ ਮਾੜਾ ਜਿਹਾ ਫੋਟੋ ਬੱਚੇ।
ਹੁਣ ਕੀ ਕਰਾਂ ਮਿੱਠੂ?
40 ਨੂੰ ਬੱਕਰੀ ਦਵਾਂਗੇ ਜੀ, ਲੈ ਜਾਓ।
ਹੁਣ ਕੀ ਕਰੀਏ ਮਿੱਠੂ?
ਦੱਸ।
ਬਾਹਲਾ ਕੇਸ ਉੱਚਾ ਹੋ ਗਿਆ।
ਚਾ ਯਾਰ ਤਕੜਾ ਇਹ, ਇੰਨੇ ਪੈਸੇ ਚੱਲਦੇ ਨੀ ਵਿਚਾਰੇ ਯਾਰ।
ਦੂਰੋਂ ਆਏ ਨੇ ਹਰਿਆਣੇ ਚ ਚੀਕੇ ਲਵੋ।
ਉਹ ਯਾਰ।
ਠੀਕ ਹੈ, ਤੋਂ ਆਏ ਨੇ, ਹਰਿਆਣੇ ਤੋਂ ਆਏ ਨੇ, ਫੜਾ ਬੱਕਰੀ। ਗੱਲ ਆ ਕੋਈ ਯਾਰ ਨੇ ਆਪਣੇ ਨਵੇਂ ਚੱਲ ਕੇ ਆਏ, ਗੱਲ ਆ ਕੋਈ?
ਨਹੀਂ ਆਇਆ ਤਾਂ ਨਹੀਂ ਨਾ ਤੂੰ ਦੇਵੇਂ ਨਾ
ਹਾਂ, ਆਪਾਂ ਮਾਣ
ਨਹੀਂ ਐ
ਕੋਈ ਲਵੇ,
ਕਰਦੇ ਆ, ਮਾਣ ਕਰਦੇ ਆ ਬੰਦਾ ਜੀ, ਆਏ ਨੇ ਵਿਚਾਰੇ।
ਨਹੀਂ, ਐ ਤਾਂ ਨਹੀਂ, ਮੈਂ ਬੱਕਰੀ ਨੂੰ ਇਹਨਾਂ ਨੂੰ ਮਿਲਦੀ ਹੈਗੀ। ਨਹੀਂ,
ਨਾ ਕੋਈ ਐ ਦਵੇ ਨਾ ਕੋਈ ਲਵੇ, ਮੇਮਣਾ ਨਹੀਂ ਤੂੰ ਦੇ ਸਕਦਾ।
ਲੈ ਦੇ ਵੀ ਦੇਵਾਂਗੇ, ਇਹ ਵੀ ਨਹੀਂ ਗੱਲ।
ਇਹਦਾ ਯਾਰ ਖੜ ਜਾ, ਅੰਜਾ ਦਾ ਬਵਾਲ ਪੜਦੇ ਵੀ ਨਹੀਂ ਮਿਲਦੇ ਹੈਗੇ ਯਾਰ।
ਹਾਂ, ਲੈ ਲਓ।
ਤੂੰ ਬੱਕਰੀ ਬਹਾਨਾ ਦੇ ਯਾਰ।
ਮੈਂ ਮਿੱਠੂ ਚੁਕਾ ਦਾਂਗੇ ਤੇਰਾ ਮੇਮਣੇ ਦਾ ਮੁੱਲ ਕਰ ਇੱਕ ਦਾ, ਇਹਨੂੰ ਸਰਦਾਰ ਨੂੰ ਹੁਣੇ ਗਿਫਟ ਕਰਾਂਗੇ।
ਹਾਂ
1 ਰੁਪਿਆ ਨਹੀਂ ਲੈਂਦੇ। ਕਿਉਂ ਜੀ? ਇਹ ਜ਼ਬਾਨ ਦਾ ਸੌਦਾ ਹੁੰਦਾ ਹੈ।
ਸਣੇ ਬੱਕਰੀ ਭੇਜ ਤੂੰ ਕੱਲੇ ਮੇਮਣਾ ਕੀ ਕਰਨਗੇ ਉਹ?
ਹਾਂ,
ਹਾਂ ਮੈਂ
ਫਿਰ ਤੁਸੀਂ ਬੱਕਰੀ ਹਿਸਾਬ ਨਾਲ ਦਿਓ ਯਾਰ।
ਬਾ ਫਿਰ ਤੂੰ ਬੱਕਰੀ ਦੇ ਦੇ ਤਰੀਕੇ ਨਾਲ ਘਰ ਦੇ ਕੁਛ।
ਦੇ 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 ਦੇ, ਹਿਸਾਬ ਨਾਲ ਦੇ ਦੇ।
ਕਿੰਨੇ ਦਾ ਤਾਂ?
28.5
28,500 ਰੁਪਏ ਲੱਗ ਗਿਆ ਵੀ ਬੱਕਰੀ ਦੇ ਉੱਤੇ।
28.5।
ਪੂਰੀ 29 ਕਰਦੇ ਯਾਰ, ਲੈ ਫੜ।
ਫੜ।
ਬਸ।
ਰੇਟ ਚਾ ਕੇ ਲੈ ਹੈਂ?
ਬਹੁਤੀਆਂ ਗੱਲਾਂ ਨਾ ਛੱਡ ਦੇ। ਨਾ।
ਜਾਂ ਹੁਣ ਤੂੰ 30 ਦੀ ਝਾਕ, 30 ਦੀ ਝਾਕ ਕਰਨ ਨੂੰ ਹਟ ਜਾ।
ਮੇਰੇ ਤੇ ਭਾੜੇ ਕਿਰਾਏ ਪੈਣੇ ਤੈਨੂੰ ਵੀ ਮਿਲਣਾ, ਉਹਨੂੰ ਵੀ ਮਿਲਣਾ।
ਉਹਦੇ ਨਹੀਂ ਪੈਣਗੇ।
ਇਹ ਕੀ ਪੈਣੀ?
ਹੈਂ?
ਇਹ ਜਹਾਜ਼ ਗਿਰ ਜਾਣਗੇ।
ਲੈ ਕੇ ਜਾਣਗੇ।
ਠੀਕ ਹੈ, ਉਹੀ ਵਗ ਜੂਗੀ।
ਜਿਹਦਾ ਕਿਤੇ ਨੇੜੇ ਤੇੜੇ ਹੈ।
ਕੀ ਲਾਤਾ ਤੂੰ?
29।
29?
ਹਾਂ।
35 ਦਊਂ ਬੱਕਰੀ। ਪੁੱਗਦੇ ਰੱਸਾ ਫੜਾ।
ਚਲ ਆ ਚੱਲੀਏ। ਹਾਂਜੀ ਰੱਖੋ।
ਚਲੋ ਜੀ।
ਆਓ ਵੀਡੀਓ ਪੱਟ ਦੇ ਬਈ।
ਕੋਈ ਗੱਲ ਮਾੜੀ ਮੋਟੀ ਜਾਂ ਹੈਗੀ?
ਓਏ ਇਹ ਕੇਸ ਨਹੀਂ ਹੁੰਦਾ।
ਚੱਲ ਰਾਜੂ, ਕਰਦੇ ਕੇਸ ਕਰਦੇ।
ਉਹ ਖੜੇ ਹੋ ਜੂ।
ਕਿਵੇਂ ਹੋਊ ਯਾਰ, ਅਗਲਾ ਮਰਵਾਉਣਾ ਉਹ।
ਕਰਦੇ ਚੱਲ।
ਉਹ ਨਹੀਂ,
ਮੈਂ ਨਾ ਬੰਦੇ ਐਵੇਂ ਯਾਰ, ਪਹਿਲੀ ਵਾਰ ਦੇ ਲੈ ਰਹੇ
ਉਹ ਮਾੜੀ ਮੋਟੀ ਜਾਂ ਹੈਗੀ, ਮਾੜੀ ਮੋਟੀ ਜਿਹੜਾ ਮਾੜੀ ਮੋਟੀ ਫਿਰ
ਨਵਾਂ ਬੰਦਾ ਅਗਲਾ ਕਹੂ ਰਾਜੂ ਨੇ ਮੰਜਵਾਤੇ।
ਬਾਈ ਤੂੰ ਵੀ ਮੰਨ ਜਾ ਹੁਣ, ਦੂਰੋਂ ਆਏ ਨੇ ਬੰਦੇ।
ਕੱਢ ਦਿੰਦੇ ਨੇ। ਮੰਜਾ ਝੁਕ ਜਾ, ਝੁਕ ਜਾ, ਤੂੰ ਵੀ ਝੁਕ ਜਾ,
ਅੱਛਾ,
ਹੋਰ ਝੁਕ ਜਾ।
ਝੁਕ ਜਾ, ਹਲੇ ਝੁਕ।
ਕਿਵੇਂ ਕਿਵੇਂ ਕਹਿਣਾ ਤੂੰ?
29 ਦੀ ਹੋ ਗਈ ਬਸ।
ਹੈਂ?
ਆ ਫੜ ਸਾਈ।
ਜਾਂ 30 ਨੂੰ ਦੇ ਬੱਕਰੀ।
ਕੋਈ ਗੱਲ ਨਹੀਂ ਇਹ।
ਬਸ ਜਾ ਹੁਣ, ਜਾ ਹੁਣ ਨਾ ਕਹਿ ਰਾਜੂ, ਹੁਣ ਰਾਜੂ ਧੱਕਾ ਨਾ ਕਰ
ਜਮਾ ਐਂਡ ਕਰਦਾ ਹੁਣ ਰਾਜੂ, ਇਹ ਤੋਂ ਬਾਅਦ ਫਿਰ।
ਖੜ ਬਈ ਖੜੇ, ਐਂਡ ਨਹੀਂ ਹੋਇਆ।
ਲਾ। ਹੈਂ?
ਐ ਕਰ, 29,000 ਤਾਂ ਤੂੰ ਤਿਰਦਾ ਲੈ, ਰੱਸਾ ਫੜਾ, ਦੋਏ ਪਾਸੇ ਦਾ 200 ਰੁਪਇਆ ਲਿਖਾਈ ਦਾ ਉਹ ਵੀ ਦੇਣਗੇ, ਨਿਬੜ ਗਈ।
ਅੱਛਾ।
ਠੀਕ ਆ ਬਾਈ, ਠੀਕ ਆ।
ਚੱਲ ਵੇੜਾ।
ਪੁੱਛੋ ਮਾਰ ਦੇ ਥਾਪੀ।
ਠੀਕ ਹੈ, ਠੀਕ ਆ।
ਲਓ ਜੀ,
ਚੱਕ ਲਓ ਸਰਦਾਰ ਜੀ।
ਹੋ ਗਿਆ ਸੌਦਾ ਬੱਕਰੀ ਦਾ, ਦੇਖ ਸਕਦੇ ਹੋ ਤੁਸੀਂ।
ਲਓ ਜੀ, ਤੁਹਾਨੂੰ ਵਾਧਾ ਕਰੇ।
ਲੈ ਲਾਣੇਦਾਰਾ, ਖੁਸ਼ ਹੈ?
ਚਲੋ ਕੋਈ ਨਾ।
ਇੱਕ ਕੰਮ ਕਰ ਲਈ, ਮੇਮਣੇ ਨੂੰ ਦੁੱਧ ਨਾ ਪਿਆ ਦੀ,
ਬਸ ਥੋੜਾ ਥੋੜਾ
ਸਾਰੀ ਖਾਲੀ ਕਰਕੇ ਬੱਕਰੀ ਮਾੜਾ ਜੀ ਚੁਸਕੀ
ਆ ਕੱਟੇ ਇਹਨੂੰ ਬੰਦ ਕਰੀ।
ਕਹਿ ਲੱਗ ਸੂਈ ਯਾਰ ਆ ਸੂਈ ਤੇ।
ਲਵਾ ਕੇ ਮਾੜੀ ਜੀ ਹੱਥ ਨੇ ਆਵੋ ਤੜਕੀ ਫੇਰ ਚੋ ਕੇ ਖਾਲੀ ਥਣਾ ਤੇ ਛੱਡੀ।
ਚੱਲ ਕਰ ਬਈ ਸੂਈ
ਕਿੰਨੇ ਦਿਨਾਂ ਦੀ? ਥੋੜਾ ਥੋੜਾ ਕਿੰਨੇ ਦਿਨਾਂ ਤੱਕ ਖਾਲੀ ਥਾਂ
10 ਦਿਨਾਂ ਤੇ ਥੋੜਾ ਜਿਵੇਂ ਜਵਾਕ ਨੂੰ ਦਿੰਦੇ ਹੁੰਦੇ ਆ ਮਾੜਾ ਮਾੜਾ ਚੇਪਾ।
ਇਹਦਾ ਪਿੱਛੋਂ ਭੇਜਣ ਜਿਹੜਾ ਜਾ ਕਰੂ।
ਬਾਹਲਾ ਦੁੱਧ ਪਿਆ ਤਾਂ ਬੱਚੇ ਮਰ ਜਾਣਗੇ।
ਮੈਂ ਮੰਡੀ ਆ ਬਾਬੇ।
ਫੇਰ ਰੋਟੀ ਨਾ ਪਾਈ ਇਹਨੂੰ, ਆਟਾ ਨਾ ਪਾਈ, ਅੰਨ
ਮੈਂ ਕਿਹਾ ਮੰਡੀ ਆ ਮੈਂ। ਉਹ ਮੰਡੀ ਗਿਆ
ਆ ਸਾਈ ਕਿਹਦੀ ਆ?
ਪਾਣੀ ਜਾਂ ਹੋਰ ਬਾਕੀ ਗਰਮੈਸ਼ ਚੋਂ ਸਰਬਤ ਨਾ ਪਈ।
ਮੈਂ, ਵੀਡੀਓ ਬਣਾਉਣਾ ਯਾਰ।
ਠੀਕ ਹੈ ਗੱਲ? ਬੱਕਰੀ ਨੂੰ ਹਰਾ ਫਰਾ ਜੋ ਮਰਜ਼ੀ ਪਾ, ਮੁੱਠੀ ਪਾਤੀ ਮੱਕੀ ਦੀ ਸਿਆਣੇ ਨੇ।
ਉਹਦਾ ਪਸੀਨ ਖਾਈ ਜਾ ਕਰੂ।
ਹਾਂ, ਠੀਕ ਹੈ ਗੱਲ? ਹਾਂ, ਖੁਸ਼ ਹੈ? ਪੈਸੇ ਦਿਓ ਇਹਨੂੰ ਬਾਈ, ਬਾਈ ਨੂੰ ਪੈਸੇ ਦਿਓ।
ਆ ਲੈ ਸਾਈ, ਸਾਈ ਲੈ ਲਓ, ਲੈ ਰੁਪਈਏ
ਹਾਂਜੀ, ਹੋ ਗਈ ਜੀ, ਹੋ ਗਈ 29,000 ਦੀ।
ਸ਼ਿੰਦੇ।
ਅਸੀਂ ਨਾ ਤਾਂ ਗਾਹਕ ਨੂੰ ਮਰਵਾਈਏ, ਦਲਾਲੀ ਤਾਂ ਜ਼ਰੂਰ ਕਹਿ ਕੇ ਲੈਨੇ ਆ, ਅਸੀਂ ਰੋਟੀ ਦੇ ਮਾਰੇ ਫਿਰਦੇ ਆ, ਨਾ ਮਾਲਕ ਨੂੰ ਮਰਾਈਏ।
ਹਾਂ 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 ਹਾਂ।
ਗੂਗਲ ਪੇ ਨਾ ਕਰਦੀ ਜੀ।
ਉਹ ਇਹਨੂੰ ਪੁੱਛੋ,
ਨਹੀਂ, ਸਾਡੇ ਕੋਲ ਚੱਲਦਾ ਨਹੀਂ, ਅਨਪੜ੍ਹ ਬੰਦੇ ਆ।
ਇਹ ਤਾਂ ਅਨਪੜ੍ਹ ਬੰਦੇ ਨੇ ਵਿਚਾਰੇ, ਦੇਸੀ ਨੇ।
ਇਹ ਸਾਡੇ ਨਾਲ ਦੇ ਨੇ, ਜਮਾਂ ਦੇਸੀ ਨੇ।
ਇਹਦੇ ਨਾਲ ਦੇ ਨੇ, ਇਹਦੇ ਨਾਲ।
ਬੱਕਰੀਆਂ ਵਾਲੇ ਦੇਸੀ ਹੁੰਦੇ ਨੇ। ਹਾਂ।
ਨਹੀਂ, ਸਾਨੂੰ ਆਉਂਦਾ ਨੀ ਹੈਗਾ ਗੂਗਲ ਗਾਗਲ ਜੀ।